ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ, ਆਪਾਂ stitching ਕੀਤੇ ਹੋਏ ਸੂਟ ਲੈ ਕੇ ਆਏ। ਭੈਣ ਦਾ ਆਪਾਂ ਨੂੰ ਬਾਹਰੋਂ ਆਰਡਰ ਆਇਆ ਹੋਇਆਗਾ, ਉਹ ਆਪਾਂ ਕੰਪਲੀਟ ਕਰਕੇ ਭੇਜਣ ਲੱਗੇ ਆਂਗੇ। ਕਾਫੀ ਦਿਨਾਂ ਦਾ ਕੰਪਲੀਟ ਸੀਗਾ, ਬਟ ਆਪਾਂ ਬਿਜ਼ੀ ਚੱਲਦੇ ਸੀਗੇ, ਇਸ ਲਈ ਨਹੀਂ ਭੇਜਿਆ ਗਿਆ ਹੈਗਾ। ਆਪਣੇ ਕਈ ਆਰਡਰ ਨੇ ਲਗਾਤਾਰ, stitching ਦੀਆਂ ਵੀਡੀਓ ਦਿਖਾਵਾਂਗੇ ਤੁਹਾਨੂੰ ਸਾਰੀਆਂ, ਕਿੱਦਾਂ ਦੇ ਆਪਾਂ stitching suit ਕਰਕੇ ਤਿਆਰ ਕਰਕੇ ਦਿੰਨੇ ਆਂਗੇ। ਜੇ ਤੁਸੀਂ ਕਿਸੇ ਪ੍ਰਕਾਰ ਦੀ ਸਾਡੇ ਤੋਂ stitching ਲੈਣੀ ਆ ਜਾਂ ਕਿਸੇ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ ਆਪਣੀ ਮਨਪਸੰਦ ਦਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਣੀ ਮਨਪਸੰਦ ਦੇ ਸੂਟ ਤਿਆਰ ਕਰਵਾ ਸਕਦੇ ਹੋ। ਸਾਰੇ ਜਿਹੜੇ ਸੂਟ ਹੋਣਗੇ ਵਿੰਟਰ ਵਾਲੇ ਹੋਣਗੇ, ਕੁਛ ਸਮਰ ਵਾਲੇ ਹੋਣਗੇ। ਪਹਿਲਾਂ ਜਿਹੜਾ ਆਪਣਾ ਆਰਡਰ ਗਿਆ ਸੀਗਾ ਉਹ ਵਰਕ ਵਾਲੇ ਸੂਟਾਂ ਦਾ ਗਿਆ ਸੀ, ਹੁਣ ਇਹ ਡੇਲੀ ਵੀਅਰ ਵਾਲੇ ਪ੍ਰਿੰਟ ਸੂਟ ਨੇ, ਕਿਉਂਕਿ ਭੈਣ ਦੀ ਰਿਕੁਆਇਰਮੈਂਟ ਸੀਗੀ। ਵਰਕ ਵਾਲੇ ਸੂਟ ਆਪਾਂ ਨਾ ਉਹਨਾਂ ਨੂੰ ਪਹਿਲਾਂ ਬਹੁਤ ਜ਼ਿਆਦਾ ਭੇਜਦੇ ਨੇ ਤੇ ਹੁਣ ਉਹਨਾਂ ਨੂੰ ਉਹ ਪਸੰਦ ਆ ਕੇ ਉਹਨਾਂ ਨੇ ਆਪਾਂ ਨੂੰ ਦੁਬਾਰਾ ਫੇਰ ਆਰਡਰ ਦਿੱਤਾ ਗਾ ਪ੍ਰਿੰਟ ਸੂਟਾਂ ਦਾ। ਉਹਨਾਂ ਦੀ ਰਿਕੁਆਇਰਮੈਂਟ ਸੀਗੀ ਡੇਲੀ ਵੀਅਰ ਦੇ ਸੂਟਾਂ ਦੀ, ਮੈਨੂੰ ਘਰ ਪਾਉਣ ਵਾਸਤੇ ਸੂਟ ਚਾਹੀਦੇ ਨੇ। ਫੈਬਰਿਕ ਹੋਊਗਾ ਜਿਹੜਾ ਬਹੁਤ ਵਧੀਆ ਹੋਊਗਾ। ਇਹ ਫੈਬਰਿਕ ਦੀ ਆਪਾਂ ਸਾਰੀ ਪਿਛਲੀ ਵੀਡੀਓ 'ਚ ਵਿੰਟਰ ਵਾਲੀ ਡਿਟੇਲ ਪੂਰੀ ਦਿੱਤੀ ਹੋਈ ਹੈਗੀ। ਉਹਨਾਂ ਦੇ ਵਿੱਚੋਂ ਸੂਟ ਸਿਲੈਕਟ ਹੋ ਕੇ ਆਪਣੇ ਕੋਲੋਂ ਆਏ ਸੀਗੇ ਦੁਬਾਰਾ, ਤੇ ਆਪਾਂ ਹੁਣ ਦਵਾਂਗੇ stitching ਕਰਕੇ ਇਹਨਾਂ ਦੇ ਸੂਟਾਂ ਦੀ। ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਹੋਰ ਆਪਾਂ ਸੂਟਾਂ ਦੇ ਨਾਲ ਕੀ ਭੇਜ ਰਹੇ ਹਾਂਗੇ। ਇਹ ਸੀਗੀਆਂ ਉਹਨਾਂ ਦੀਆਂ ਦੋ ਜੁੱਤੀਆਂ, ਪੰਜਾਬੀ ਜੁੱਤੀ ਚੈੱਕ ਕਰ ਸਕਦੇ ਹੋ ਤੁਸੀਂ, ਹੈਂਡ ਵਰਕ ਵਾਲੀਆਂ। ਇਹ ਦੀਦੀ ਦੀ ਆਪਦੀ ਹੈਗੀ ਗੋਲਡਨ ਕਲਰ ਦੀ, ਇਹ ਗੋਲਡਨ ਕਲਰ ਦੀ ਹੈਗੀ, ਕਿਸੇ ਵੀ ਸੂਟ ਨਾਲ ਉਹ ਵੀਅਰ ਕਰ ਸਕਦੇ ਨੇ। ਹੈਂਡ ਵਰਕ ਦਾ ਸਾਰਾ ਕੰਮ ਕੀਤਾ ਹੋਇਆ ਇਹਦੇ ਤੇ ਜੁੱਤੀ ਤੇ। ਤੁਸੀਂ ਕੁਛ ਇੱਦਾਂ ਦਾ ਸਾਡੇ ਤੋਂ ਮੰਗਵਾਉਣਾ ਗਾ ਤਾਂ ਵੀ ਤੁਸੀਂ ਮੰਗਵਾ ਸਕਦੇ ਹੋ, ਸਾਨੂੰ ਆਰਡਰ ਦੇ ਸਕਦੇ ਹੋ ਆਪਣੇ ਸੂਟਾਂ ਦੇ ਨਾਲ। ਤੁਸੀਂ ਕੋਈ ਨਾਲ ਦੀ ਜੁੱਤੀ ਮੰਗਵਾਉਣੀ ਆ ਸੂਟ ਦੇ ਨਾਲ ਦੀ ਸੇਮ ਵਰਕ ਵਾਲੀ, ਤਾਂ ਤੁਸੀਂ ਸਾਨੂੰ ਉਹਦਾ ਵੀ ਆਰਡਰ ਦੇ ਸਕਦੇ ਹੋ। ਸੈਕੰਡ ਕਲਰ ਜੁੱਤੀ ਹੈਗੀ ਉਹਨਾਂ ਦੀ ਬੇਟੀ ਦੀ ਬਲੈਕ ਕਲਰ ਦੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਹੈਗੀ। ਨੇੜੇ ਤੋਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇੱਦਾਂ ਦੇ ਇਹ ਤਿਆਰ ਕੀਤੇ ਹੋਏ ਨੇ ਪੀਸ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਇਹਨਾਂ ਤੇ। ਤੁਸੀਂ ਆਪਣੀ ਮਨਪਸੰਦ ਦੇ ਸੂਟ ਦੇ ਨਾਲ ਦੀ ਜਿੱਦਾਂ ਦੀ ਵੀ ਸੂ ਸੂਟ ਦੇ ਵਿੱਚ ਵਰਕ ਹੋਊਗਾ, ਤੁਸੀਂ ਉੱਦਾਂ ਦੀ ਵਰਕ ਨਾਲ ਜੁੱਤੀ ਤਿਆਰ ਕਰਵਾਉਣੀ ਆ ਤਾਂ ਵੀ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ, ਕਿਉਂਕਿ ਆਪਾਂ ਹਰ ਹਰ ਇੱਕ ਚੀਜ਼ ਤਿਆਰ ਕਰਵਾ ਕੇ ਦਿੰਦੇ ਹਾਂ। ਇਹ ਸੀਗੀਆਂ ਉਹਨਾਂ ਦੀਆਂ ਦੋ ਜੁੱਤੀਆਂ ਤੇ ਨਾਲ ਉਹਨਾਂ ਦੇ ਬੇਟੇ ਦੇ ਕੱਪੜੇ ਵੀ ਨੇ, ਬੇਟੀ ਦੀਆਂ ਜੁੱਤੀਆਂ ਨੇ। ਇਹ ਸੀ ਦੀਦੀ ਦਾ ਆਪਦਾ ਫਸਟ ਸੂਟ ਆ। ਇਹਦੇ ਤੇ ਲਾਈ ਆਪਾਂ ਰਾਊਂਡ ਨੈਕ ਬਣਾਏ ਨੇ, ਉਹਨਾਂ ਦੇ ਸਾਰੇ ਰਾਊਂਡ ਨੈਕ ਦੀ ਡਿਮਾਂਡ ਸੀਗੀ, ਕਿਉਂਕਿ ਇਹ ਉਹਨਾਂ ਦੇ ਡੇਲੀ ਵੀਅਰ ਵਾਲੇ ਸੂਟ ਨੇ। ਕੋਈ ਬਾਹਲੇ ਉਹਨਾਂ ਨੇ ਹਾਈ ਫਾਈ ਨਹੀਂ ਤੀ ਕਿਹਾ ਹੈਗਾ, ਕਹਿੰਦੇ ਸੀ ਸਿੰਪਲ ਸੋਬਰ ਜਿਹੀ ਤਿਆਰ ਕਰਕੇ ਭੇਜਿਓ। ਇਹਦੇ ਤੇ ਲਗਾਈ ਆਪਾਂ ਨੇ ਆਹ ਵਾਲੀ ਲੈਸ ਤੇ ਚਾਕਾਂ ਤੇ ਵੀ ਆਪਾਂ ਨੇ ਇਦਾਂ ਦੀ ਲੈਸ ਦਿੱਤੀ ਹੈਗੀ।
ਜਿੰਨੇ ਸ਼ੇਡ ਸੂਟ ਦੇ ਵਿੱਚ ਹੋਣਗੇ, ਸਾਰਾ ਪ੍ਰੋਪਰ ਉਦਾਂ ਦੀ ਲੈਸ ਦੇ ਕੇ ਕੰਮ ਕੀਤਾ ਹੋਇਆਗਾ। ਸਿੰਪਲ ਸਲੀਵਜ਼ ਰੱਖੀਆਂ ਨੇ ਤੇ ਸਿੰਪਲ ਹੀ ਇਹਨਾਂ ਦੇ ਨਾਲ ਆਪਾਂ ਨੇ ਰੱਖੀ ਆ ਬਾਟਮ। ਇਹਦੇ ਨਾਲ ਦੀਦੀ ਨੇ ਦੁਪੱਟਾ ਨਹੀਂ ਲਗਵਾਇਆ ਸੀਗਾ। ਉਹਨਾਂ ਨੇ ਕੁਛ ਕੁ ਸੂਟਾਂ ਨਾਲ ਹੀ ਦੁਪੱਟੇ ਲਗਵਾਏ ਨੇ, ਕੁਛ ਕੁ ਸੂਟਾਂ ਨਾਲ ਨਹੀਂ ਲਗਵਾਏ। ਜਿੱਦਾਂ ਦਾ ਉਹਨਾਂ ਨੇ ਆਪਾਂ ਨੂੰ ਕਿਹਾ ਸੀਗਾ, ਉਦਾਂ ਦਾ ਹੀ ਆਪਾਂ ਨੇ ਆਰਡਰ ਤਿਆਰ ਕਰਕੇ ਉਹਨਾਂ ਦਾ ਭੇਜਣਾਗਾ। ਅਗਲਾ ਜਿਹੜਾ ਸੂਟ ਆ ਗਿਆ, ਇਹ ਵੈਲਵਟ ਤੇ ਆ ਗਿਆ। ਬਹੁਤ ਜ਼ਿਆਦਾ ਹਾਈ ਕੁਆਲਿਟੀ ਦੀ ਵੈਲਵਟ ਆ ਗਈ ਇਹ। ਇਹਨੂੰ ਲਾਈ ਆਪਾਂ ਨੇ ਫਰਾਂ ਵਾਲੀ ਲੈਸ ਸਕਿਨ ਕਲਰ ਦੀ, ਇਦਾਂ ਦੀ ਫਰਾਂ ਵਾਲੀ ਲੈਸ ਲਾਈ ਹੈ। ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈਗੀ ਲੈਸ ਲਗਾਈ ਹੋਈ। ਇਹਦੇ ਨਾਲ ਆਪਾਂ ਨੇ ਤਿਆਰ ਕੀਤਾ ਗਾ ਟੈਬੀ ਦਾ ਦੁਪੱਟਾ। ਆਹ ਵਾਲਾ ਟੈਬੀ ਦਾ ਦੁਪੱਟਾ ਤਿਆਰ ਕਰਤਾ ਇਹਦੇ ਨਾਲ। ਜਿਹੜੀ ਦੁਪੱਟੇ ਤੇ ਲੈਸ ਲਗਾਈ ਆ, ਉਹ ਆਪਾਂ ਗੋਲਡਨ ਸਕਿਨ ਜਿਹੇ ਕਲਰ ਦੀ ਲਗਾਈ ਹੈਗੀ, ਕਿਉਂਕਿ ਇਹ ਦੁਪੱਟਾ ਜਿੰਨੇ ਸੂਟਾਂ ਨਾਲ ਮਰਜ਼ੀ ਦੀਦੀ ਵੀਅਰ ਕਰ ਸਕਦੇ ਨੇ। ਜੇ ਆਪਾਂ ਕੱਲੀ ਆਹ ਵਾਲੀ ਲੈਸ ਲਗਾ ਦਿੰਦੇ, ਫਿਰ ਇੱਕ ਸੂਟ ਨਾਲ ਹੀ ਵੀਅਰ ਹੀ ਹੋਣਾ ਸੀਗਾ। ਹੁਣ ਉਹ ਕਈ ਸੂਟਾਂ ਨਾਲ ਉਹਨਾਂ ਦਾ ਇਹ ਦੁਪੱਟਾ ਗਾ ਜਿਹੜਾ ਚੱਲ ਜਾਣਾ, ਕਿਉਂਕਿ ਆਪਾਂ ਨੇ ਇਹਨੂੰ ਆਹ ਵਾਲੀ ਲੈਸ ਲਗਾਤੀ, ਨਾਲੇ ਤਾਂ ਸੂਟ ਨਾਲ ਮੈਚ ਕਰ ਚੱਲ ਕਰਦੀ ਆ, ਨਾਲੇ ਉਹਨਾਂ ਦੇ ਬਾਅਦ ਵਿੱਚ ਹੋਰ ਸੂਟਾਂ ਨਾਲ ਕੰਮ ਆ ਜਾਊਗਾ। ਇਹ ਸੀ ਉਹਨਾਂ ਦਾ ਸੈਕੰਡ ਸੂਟ। ਆਪਣੇ ਕੋਲੇ ਕਾਫੀ ਜ਼ਿਆਦਾ ਸੂਟ ਨੇ, ਕੁਛ ਕੁ ਆਪਾਂ ਵੀਡੀਓ ਤੁਹਾਨੂੰ ਸ਼ੋਅ ਕਰਾਂਗੇ stitching ਦੀ। ਇਹ ਆਪਾਂ ਤਾਂ ਕਰਦੇ ਹਾਂ ਵੀ ਤੁਸੀਂ ਸਾਡੇ ਤੋਂ ਸੂਟਾਂ ਦੀ stitching ਲੈਣੀ ਆ ਤਾਂ ਤੁਸੀਂ ਆਰਾਮ ਨਾਲ ਸਾਡੇ ਤੋਂ ਲੈ ਸਕਦੇ ਹੋ। ਆਪਣੇ ਕੋਲੇ ਹਰ ਪ੍ਰਕਾਰ ਦਾ ਕਾਰੀਗਰ ਹੈਗਾ, ਮਸ਼ੀਨ ਵਾਲਾ ਵੀ ਆ, ਹੈਂਡ ਵਾਲਾ ਵੀ ਆ। ਤੁਸੀਂ ਜੁੱਤੀਆਂ ਵਰਕ ਕਰਵਾ ਕੇ ਲੈਣੀਆਂ ਨੇ ਆਪਦੀ ਮਨਪਸੰਦ ਦੀਆਂ, ਉਹ ਵੀ ਨੇ। ਤੁਸੀਂ ਕਿਸੇ ਪ੍ਰਕਾਰ ਦੀ stitching ਲੈਣੀ ਆ, ਆਪਣੇ ਕੋਲੇ ਉਹ ਵੀ ਹਰ ਪ੍ਰਕਾਰ ਦਾ ਟੇਲਰ ਮਾਸਟਰ ਹੈਗਾ। ਪਲਾਜ਼ੋ ਨਾਲ ਲੈਣੀ ਆ, ਸਿੰਪਲ ਸੂਟ ਲੈਣੇ ਨੇ, ਜਿੱਦਾਂ ਦਾ ਵੀ ਤੁਸੀਂ ਡਿਜ਼ਾਈਨਰ ਬੁਟੀਕ ਪੀਸ ਜਿੱਦਾਂ ਦਾ ਵੀ ਤੁਸੀਂ ਕਹੋਗੇ, ਆਪਾਂ ਉੱਦਾਂ ਦਾ ਤੁਹਾਨੂੰ ਤਿਆਰ ਕਰਾ ਕੇ ਦੇਵਾਂਗੇ। ਅਗਲਾ ਇਹਦਾ ਆਪਾਂ ਨੇ ਬਣਾਇਆ ਆਹ ਵਾਲਾ ਨੈਕ ਡਿਜ਼ਾਈਨ, ਉੱਤੇ ਲਗਾਈ ਹੈ ਲੈਸ ਤੇ ਆਹ ਵਾਲੀ ਇਹਦੇ ਫੋਰ ਸਾਈਡ ਲੈਸ ਦੀ ਡਿਜ਼ਾਈਨਿੰਗ ਦਿੱਤੀ ਇੱਦਾਂ। ਇਹਦੇ ਨਾਲ ਪ੍ਰਿੰਟ ਦੁਪੱਟਾ ਗਾ ਸੂਟ ਦੇ ਨਾਲ ਮਸਲੀਨ ਦਾ, ਆਹ ਵਾਲਾ ਰੱਖਿਆ ਹੋਇਆ ਪਹਿਲਾਂ ਹੀ। ਅਗਲਾ ਜਿਹੜਾ ਆ ਗਿਆ, ਕਟਰਾਈ ਦਾ ਸੂਟ ਆ ਗਿਆ। ਇਹਨੂੰ ਵੀ ਆਪਾਂ ਨੇ ਬਹੁਤ ਜ਼ਿਆਦਾ ਸੋਹਣੀ, ਇਹਨੂੰ ਆਪਾਂ ਦਿੱਤੀ ਆ ਸੂਟ ਦੇ ਨਾਲ ਦੀ ਹੋਈ ਲੈਸ, ਕਿਉਂਕਿ ਨਾਲ ਦੀ ਲੈਸ ਦਾ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈਗਾ। ਆਹ ਵਾਲੀ ਲੈਸ ਦਿੱਤੀ ਹੈਗੀ ਇਹਨੂੰ। ਆਹ ਵਾਲੀ ਦਿੱਤੀ ਇਹਨੂੰ ਆਪਾਂ ਨੇ ਚਾਕਾਂ ਤੇ ਲੈਸ। ਪਟਿਆਲਾ ਬਾਟਮ ਰੱਖੀ ਹੋਈ ਹੈ ਇਹਦੇ ਨਾਲ ਤੇ ਆਹ ਵਾਲਾ ਰੱਖਿਆ ਇਹਦੇ ਨਾਲ ਆਪਾਂ ਨੇ ਦੁਪੱਟਾ। ਦੁਪੱਟੇ ਨੂੰ ਆਪਾਂ ਨੇ ਆਹ ਵਾਲੀ ਫਿਨਿਸ਼ਿੰਗ ਲੈਸ ਦਿੱਤੀ ਹੈਗੀ।
ਲਾਈਟ ਗੋਲਡਨ ਜਿਹੇ ਕਲਰ ਦੀ ਆ ਗਈ, ਸਿਲਵਰ ਗੋਲਡਨ ਜਿਹਾ ਕਹਿ ਸਕਦੇ ਆਂਗੇ ਇਹਨੂੰ। ਆਪਾਂ ਸੂਟ ਦੇ ਦੁਪੱਟੇ ਦੇ ਨਾਲ ਦੀ ਵੀ ਲਗਾ ਸਕਦੇ ਸੀਗੇ, ਸੂਟ ਦੇ ਵਿੱਚ ਜਿੱਦਾਂ ਦੇ ਸ਼ੇਡ ਨੇ ਉਦਾਂ ਦੀ ਵੀ ਲਗਾ ਸਕਦੇ ਸੀਗੇ, ਬਟ ਆਪਾਂ ਕਸਟਮਰ ਦਾ ਦੇਖਦੇ ਹੁੰਨੇ ਆ ਵੀ ਇਹ ਦੁਪੱਟਾ ਉਹਨਾਂ ਦੇ ਜਿਹੜਾ ਆਪਾਂ ਲਾ ਕੇ ਤੋਰਨਾ ਦੁਪੱਟਾ, ਕਿਉਂਕਿ ਕੋਸਟਲੀ ਪੈ ਜਾਂਦਾ, ਲੈਸ ਵਗੈਰਾ ਲਗਾ ਕੇ ਬਹੁਤ ਕੋਸਟਲੀ ਚਲਿਆ ਜਾਂਦਾ ਦੁਪੱਟਾ ਮੰਨ ਕੇ ਚੱਲੋ, ਕਿਉਂਕਿ ਦੁਪੱਟਿਆਂ ਦਾ ਜਿਹੜਾ ਫੈਬਰਿਕ ਵੀ ਆਪਾਂ ਤੋਰਨਾ ਹੁੰਦਾ, ਬਾਹਰੇ ਤੋਰਨਾ ਹੁੰਦਾ, ਉਹ ਵੀ ਆਪਾਂ ਵਧੀਆ ਹੀ ਤੋਰਨਾ ਹੁੰਦਾ, ਆਪਣੀ ਜ਼ਿੰਮੇਵਾਰੀ ਤੇ ਤੋਰਨਾ ਹੁੰਦਾ। ਇਸ ਲਈ ਅਸੀਂ ਇਹ ਵਾਲੀ ਲੈਸ ਲਗਾਈ ਆ ਤਾਂ ਕਿ ਇਹ ਸੂ ਦੁਪੱਟਾ ਗਾ ਜਿਹੜਾ ਹੋਰ ਵੀ ਇੱਕ ਦੋ ਸੂਟਾਂ ਦੇ ਕੰਮ ਆ ਸਕੇ। ਪਿਓਰ ਟੈਬੀ ਮਸਲੀਨ 'ਚ ਦੁਪੱਟਾ ਗਾ, ਬਿਲਕੁਲ ਸੌਫਟ ਸਟੱਫ ਦਾ ਦੁਪੱਟਾ ਗਾ। ਅਗਲਾ ਜਿਹੜਾ ਦਿਖਾਵਾਂਗੇ, ਇਹ ਦਿਖਾਵਾਂਗੇ ਉਹਨਾਂ ਦੀ ਬੇਟੀ ਦੀ ਫਰੋਕ ਆ ਗਈ। ਇਹ ਸ਼ਾਰਟ 'ਚ ਆ ਗਈ। ਇਹਨੂੰ ਵਾਲੀ ਆਹ ਵਾਲੀ ਨੈਕ ਤੇ ਡਿਜ਼ਾਈਨਿੰਗ ਕਰਕੇ ਆਪਾਂ ਨੇ ਡਿਜ਼ਾਈਨ ਦਿੱਤੀ ਹੈ ਲੈਸ ਲਗਾ ਕੇ। ਪਾਕਿਸਤਾਨੀ ਸਲੀਵਸ ਰੱਖੀਆਂ ਨੇ ਇਹਦੀਆਂ ਤੇ ਆਹ ਵਾਲੀ ਦਿੱਤੀ ਹੈ ਇਹਨੂੰ ਆਪਾਂ ਘੇਰੇ ਤੇ ਲੈਸ ਡਿਜ਼ਾਈਨ ਲਈ। ਕਲੀਆਂ ਵਾਲੀ ਫਰੋਕ ਆ ਗਈ ਇਹ। ਤੁਸੀਂ ਇਦਾਂ ਦੀ ਕੋਈ ਫਰੋਕ ਸਾਡੇ ਤੋਂ stitching ਕਰਵਾਉਣੀ ਹੈ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਹਦੇ ਨਾਲ ਬਾਟਮ ਰੱਖੀ ਹੈ ਜਿਹੜੀ, ਉਹ ਰੱਖੀ ਆਪਾਂ ਨੇ ਪਾਕਿਸਤਾਨੀ ਪਾਕਿਸਤਾਨੀ ਬਾਟਮ ਨਾਲ ਤਿਆਰ ਕੀਤੀ ਹੈ ਵਾਲੀ ਫਰੋਕ। ਤੇ ਆਹ ਵਾਲਾ ਰੱਖਿਆ ਆਪਾਂ ਨੇ ਦੁਪੱਟਾ, ਟਾਈ ਡਾਈ ਦਾ ਦੁਪੱਟਾ ਰੱਖ ਕੇ ਇਹਨੂੰ ਆਪਾਂ ਨੇ ਦਿੱਤੀ ਆ ਸੇਮ ਲੈਸ ਦੀ ਡਿਜ਼ਾਈਨ। ਜਿੱਦਾਂ ਦਾ ਆਪਾਂ ਫਰੋਕ ਤੇ ਲੈਸ ਦੀ ਡਿਜ਼ਾਈਨ ਕੀਤਾਗਾ, ਉਦਾਂ ਹੀ ਆਪਾਂ ਨੇ ਦੁਪੱਟੇ ਤੇ ਲੈਸ ਲਗਾਈ ਹੈਗੀ। ਵੀਡੀਓ ਆਪਣੀ ਲੰਬੀ ਹੁੰਦੀ ਜਾ ਰਹੀ ਹੈਗੀ। ਹੋਰ ਵੀ ਆਪਣੇ ਕੋਲੇ ਜਿਹੜੇ ਆ ਸਾਰੇ ਸੂਟ ਨੇ stitching ਕੀਤੇ ਹੋਏ ਨੇ। ਇੰਨੀ ਕੁ ਆਪਾਂ ਤੁਹਾਨੂੰ stitching ਦਿਖਾਤੀ ਹੈਗੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਤੁਸੀਂ ਕਿਸੇ ਪ੍ਰਕਾਰ ਦਾ ਸਾਡੇ ਤੋਂ ਬੁਟੀਕ ਪੀਸ ਤਿਆਰ ਕਰਵਾਉਣਾ, ਕਿਸੇ ਵੀ ਫੈਬਰਿਕ ਤੇ ਕਰਵਾਉਣਾ, ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸੋਹਣੇ ਸੋਹਣੇ ਸੂਟ ਦੇਖਣ ਲਈ ਕਰ ਲਿਓ ਸਾਡਾ ਚੈਨਲ ਸਬਸਕ੍ਰਾਈਬ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।